ਹਰ ਰੰਗ ਅਖਾੜਾ ਪਾਇਓ ਨ ਮੇਰੇ ਲਾਲ ਜੀਓ, ਆਵਣ ਜਾਣ ਸਬਾਇ ਰਉ। ਆਵਣ ਤਾਂ ਜਾਣਾ ਤਿਨੈ ਕੀਆ, ਜਿਨ ਮੇਦਨ ਸਿਰਜੀਆ। ਇਕ ਨਾ ਮੇਲ ਸਤਿਗੁਰ ਮਹਿਲ ਬੁਲਾਏ, ਇਕ ਭਰਮ ਪੂਰੇ ਫਿਰਦਿਆ। ਅੰਤ ਤੇਰਾ ਤੂੰ ਹੈ ਜਾਣੈ, ਤੂੰ ਸਭ ਮੇਰੇ ਸਮਾਏ। ਸੱਚ ਕਹੈ ਨਾਨਕ ਸੁਣੋ ਸੰਤੋ, ਹਰ ਵਰਤੈ ਧਰਮ ਨਿਆਏ। ਆਵੋ ਮਿਲੋ ਸਹੇਲੀ ਹੋ ਮੇਰੇ ਲਾਲ ਜੀਓ, ਹਰ ਹਰ ਨਾਮ ਅਰਾਧਿ ਰਉ। ਕਰ ਸੇਵੋ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਜਮ ਕਾ ਮਾਰਗ ਸਾਧੇ ਰਉ। ਮਾਰਗ ਬਿਖੜਾ ਸਾਧ ਗੁਰਮੁਖ, ਹਰ ਦਰਗਹਿ ਸੋਭਾ ਪਾਈਐ। ਜਿਨ ਕੋ ਵਿਧਾਤੈ ਧੁਰੋਂ ਲਿਖਿਆ, ਤਿਨਾ ਰੈਣ ਦਿਨ ਲਿਵ ਲਾਈਐ। ਹਉਮੈ ਮਮਤਾ ਮੋਹ ਛੂਟਾ, ਜਦ ਸੰਗ ਮਿਲਿਆ ਸਾਧੇ। ਜਦ ਜਨ ਕਹੈ ਨਾਨਕ ਮੁਕਤ ਹੋਆ, ਹਰ ਹਰ ਨਾਮ ਰਾਧੇ। ਕੌਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ, ਅਬਿਨਾਸੀ ਪੁਰਖ ਪੁਜੇ ਹਰਾਉ। ਬਹੁ ਵਿਧ ਪੂਜਾ ਖੋਜੀਆਂ ਮੇਰੇ ਲਾਲ ਜੀਓ, ਇਹੋ ਮਨ ਤਨ ਸਭ ਅਰਪੇ ਹਰਾਉ। ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੇ। ਜਿਸ ਸੋਏ ਕਿਰਪਾਲ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੇ। ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾਉ। ਜਨ ਕਹੈ ਨਾਨਕ ਮਿਲ ਸਾਧ ਸੰਗ, ਹਰ ਹਰ ਨਾਮ ਪੁਜੇ ਹਉ। ਦਹਿ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਓ, ਹਰ ਪਾਇੜਾ ਕਰਾਏ ਰੋ। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ, ਹਰ ਤਿਸ ਮੈਂ ਰਹਿਆ ਸਮਾਇ ਰਉ। ਸਰਬੇ ਸਮਾਣਾ ਆਪ ਸੁਆਮੀ, ਗੁਰਮੁਖ ਪ੍ਰਗਟ ਹੋਇਆ। ਮਿਟਿਆ ਅੰਧੇਰਾ ਦੁਖ ਨਾਠਾ, ਅਮਿਓ ਹਰ ਸਚੋਇਆ। ਜਹਾਂ ਦੇਖਾਂ ਤਹਾਂ ਸੁਆਮੀ, ਪਾਰ ਬ੍ਰਹਮ ਸਭ ਠਾਏ। ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇੜਾ ਕਰਾਏ। ਰਾਗ ਬਿਹਾਗੜਾ ਮਹਿਲਾ ਪੰਜਵਾਂ। ਅਤ ਪ੍ਰੀਤਮ ਮਨ ਮੋਹ ਨਾ ਘਟ ਸੋਨਾ ਪ੍ਰਾਣ ਆਧਾਰ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰਪਰ ਰਾਮ। ਗੋਪਾਲ ਦਿਆਲ ਗੋਬਿੰਦ ਲਾਲਨ ਮਿਲੋ ਕੰਤ ਨਿਮਾਣੀਆ। ਨੈਣ ਤਰਸਨ ਦਰਸ਼ ਪਰਸਨ ਨੈ ਨੀਂਦ ਰੈਣ ਬਿਹਾਣੀਆਂ। ਗਿਆਨ ਅੰਜਨ ਨਾਮ ਬਿੰਜਨ ਪਏ ਸਗਲ ਸਿੰਗਾਰੋ। ਨਾਨਕ ਪਿਅੰਪੈ ਸੰਤ ਜੰਪੈ ਮੇਲ ਕੰਤ ਹਮਾਰਾ। ਲਾਖ ਉਲਾਨੇ ਮੋਹੇ ਹਰ ਜਬ ਲਗ ਮਿਲੈ ਰੈ ਰਾਉ। ਮਿਲਨ ਕੋ ਕਰੂੰ ਪਾਵ ਕਿਛ ਹਮਾਰਾ ਨੈ ਚਲੈ ਰਾਮ। ਚਲ ਚਿਤ ਬਿਤ ਅਨੇਤ ਪ੍ਰੇਵਨ ਕਵਨ ਵਿਧੀ ਨ ਧੀਜੀਐ। ਖਾਨ ਪਾਨ ਸਿਗਾਰ ਵਿਰਥੇ ਹਰ ਕੰਤ ਬਿਨ ਕਿਉ ਜੀਜੀਐ।
ਆਸਾ ਪਿਆਸੀ ਰੈਣ ਦਿਨੀਅਰ, ਰਹਿ ਨ ਸਕੀਐ ਇਕ ਤਲੈ। ਨਾਨਕ ਪਿਅੰਪੈ ਸੰਤ ਦਾਸੀ, ਤੋ ਪ੍ਰਸਾਦ ਬ੍ਰਹਮ ਮਿਲੈ। ਸੇਜ ਏਕ ਪ੍ਰਿ ਸੰਗ ਨ ਦਰਸ ਨ ਪਾਈਐ ਰਾਮ। ਸੇਜ ਏਕ ਪ੍ਰਿ ਸੰਗ ਦਰਸ਼ਨ ਪਾਈਐ ਰਾਮ। ਅਵਗੁਣ ਮਾਹੇ ਅਨੇਕ ਕਤ ਮਹਿਲ ਬੁਲਾਈਐ ਰਾਮ। ਨਿਰਗੁਣ ਨਿਮਾਣੀ ਅਨਾਥ ਬਿਨਵੈ, ਮਿਲੋ ਪ੍ਰਭ ਕਿਰਪਾ ਨਿਧੇ। ਪਰਮ ਭੀਤ ਖੋਈਐ ਸਹਿ ਸੋਈਐ, ਪ੍ਰਭ ਪਲਕ ਪੇਖਤ ਨਵ ਨਿਧੇ। ਗ੍ਰਹਿ ਲਾਵੈ ਮਹਿਲ ਪਾਵੈ, ਮਿਲ ਸੰਗ ਮੰਗਲ ਗਾਈਐ। ਨਾਨਕ ਪੈਂਪੈ ਸੰਤ ਚਰਣੀ, ਮੋਹਿ ਦਰਸ ਦਿਖਾਈਐ। ਸੰਤਨ ਕੈ ਪ੍ਰਸਾਦ ਹਰ ਹਰ ਪਾਇ ਰਾਮ। ਏਚ ਪੁਨੀ ਮਨ ਸ਼ਾਂਤ ਤਪਤ ਬੁਝਾਇ ਰਾਮ। ਸਫਲਾ ਸੋ ਦਿਨਸ ਰੈਣੇ ਸੁਹਾਵੀ, ਅੰਧ ਮੰਗਲ ਰਸ ਕਣਾਉ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਕਵਨ ਰਸਨਾ ਗੁਣ ਪਨਾਉ। ਭ੍ਰਮ ਲੋਭ ਮੋਹ ਵਿਕਾਨ ਥਾਕੇ, ਮਿਲ ਸਖੀ ਮੰਗਲ ਗਾਇਓ। ਨਾਨਕ ਪੈਂਪੈ ਸੰਤ ਜੰਪੈ, ਜਿਨ ਹਰ ਹਰ ਸੰਜੋਗ ਮਿਲਾਇਓ। ਬਿਹਾਗੜਾ ਮਹਿਲਾ ਪੰਜਵਾਂ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨਦਿਨ ਨਾਮ ਬਖਾਣਾ ਰਾਮ। ਅੰਮ੍ਰਿਤ ਬਾਣੀ ਉਚਰਾਂ ਹਰ ਜਸ, ਮੀਠਾ ਲਾਗੈ ਤੇਰਾ ਭਾਣਾ ਰਾਮ। ਕਰ ਦਇਆ ਮਿਆ ਗੋਪਾਲ ਗੋਬਿੰਦ, ਕੋਇ ਨਾਹੀ ਤੁਝ ਬਿਨਾਉ। ਸਮਰੱਥ ਅਕਥ ਅਪਾਰ ਪੁਰਮ, ਜੀਉ ਤਨ ਤਨ ਤੂੰ ਮਨਾਉ। ਮੂਰਖ ਮੁਗਧ ਅਨਾਥ ਚੰਚਲ, ਬਲਕੀ ਬਲਹੀਨ ਨੀਚ ਜਾਣੋ। ਬਿਨਵੰਤ ਨਾਨਕ ਸਰਨ ਤੇਰੀ, ਰਖ ਲੇਵੋ ਆਵਣ ਜਾਣ। ਸੌਦੇ ਸ਼ਰਣੀ ਪਾਈਐ ਹਰ ਜੀਉ, ਗੁਣ ਗਾਵੈ ਹਰ ਨੀਤ ਰੋ। ਧੂਰ ਭਗਤਨ ਕੀ ਮਨ ਤਨ ਲਗੋ, ਹਰ ਜੀਉ ਸਭ ਪਤਿਤ ਪੁਨੀਤ ਰੋ। ਪਤਿਤਾ ਪੁਨੀਤ ਆਖੈ ਹੋਏ ਤਿਨ ਸੰਗ, ਜਿਨ ਵਿਧਾਤਾ ਪਾਇਆ। ਨਾਮ ਰਾਤੀ ਜੀ ਦਾਤੇ ਨਿਧੇ ਚੜਨ ਸਵਾਇਆ। ਰਿੱਧ ਸਿੱਧ ਨਵ ਨਿਧ ਹਰ ਜਪ, ਜਿਨੀ ਆਤਮ ਜੀਤੋ। ਬਿਨਵੰਤ ਨਾਨਕ ਵਡ ਭਾਗ ਪਾਈਐ ਸੋ ਸਜਣ ਮੀਤੋ। ਜਿਨੀ ਸੱਚ ਵਣਜਿਆ ਹਰ ਜੀਉ, ਸੇ ਪੂਰੇ ਸਹਾਰਾ। ਬਹੁਤ ਖਜ਼ਾਨਾ ਤਿਨ ਭੈ ਹਰ ਜੀਉ, ਹਰ ਕੀਰਤਨ ਲਾਹਰੋ। ਕਾਮ ਕ੍ਰੋਧ ਨ ਲੋਭ ਭੈ ਜੋ ਜਨ ਪ੍ਰਭ ਸਿਉ ਰਾਤਿਆ। ਏਕ ਜਨ ਹੈ ਏਕ ਮਨ ਹੈ, RAM ਕੈ ਰੰਗ ਰਤ ਮਾਤਿਓ। ਲਗ ਸੰਤ ਚਰਣੀ ਪੜੇ ਸ਼ਰਣੀ, ਮਨ ਤਿਨਾ ਮੋਹ। ਬਿਨਵੰਤ ਨਾਨਕ ਜਿਨ ਨਾਮ ਪੱਲੇ, ਸੇਈ ਸੱਚੇ ਸਾਹਮ। ਨਾਨਕ ਸੋਈ ਸਿਮਰਿਐ, ਹਰ ਜੀਉ ਜਾ ਕੀ ਗਲਧਾਰੀ ਰੋ। ਗੁਰਮੁਖ ਮਨੋ ਨ ਵਿਸਰੈ, ਹਰ ਜੀਉ ਕਰਤਾ ਪੁਰਖ ਮੁਰਾਰੀ ਰਾਮ।
ਦੂਖ ਰੋਗ ਨ ਭਉ ਵਿਆਪੈ, ਜਿਨੀ ਹਰ ਹਰ ਧਿਆਇਆ। ਸੰਤ ਪਸੌਰ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਵਜੀ ਵਧਾਈ ਮਨ ਸ਼ਾਂਤਾਈ, ਮਿਲਿਆ ਪੁਰਖ ਪਾਰੀ। ਬਿਨਵੰਤ ਨਾਨਕ ਸੀਮਰ ਹਰ ਹਰ, ਪੇ ਇਛ ਪੁਨੀ ਹਮਾਰੀ। ਬਿਹਾਗੜਾ ਮਹਿਲਾ ਪੰਜਵਾਂ। ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਵਦ ਸੁਖ ਰੈਨੜੀਏ ਪ੍ਰੇਮ ਪ੍ਰੇਮ ਲਗਾ, ਕਟ ਦੁਖ ਨੀਂਦੜੀਏ ਪਰਸੋ ਸਦਾ ਪਗਾਂ। ਪਗ ਧੂਰ ਬਾਂਛੋ ਸਦਾ ਜਾਚੋ, ਨਾਮ ਰਸ ਬੈਰਾਗਨੀ। ਪ੍ਰੇ ਰੰਗ ਰਾਤੀ ਸਹਿਜ ਮਾਤੀ, ਮਹਾ ਦੁਰਮਤ ਤਿਆਗਨੀ। ਗੈ ਭੁਜਾ ਲੀਨੀ ਪ੍ਰੇਮ ਭੀਨੀ, ਮਿਲਨ ਪ੍ਰੀਤਮ ਸਚ ਮਗਾਉ। ਬਿਨਵੰਤ ਨਾਨਕ ਧਾਰ ਕਿਰਪਾ, ਰਹੋ ਚਰਣੈ ਸੰਗ ਲਗਾਉ। ਮੇਰੀ ਸਖੀ ਸਹੇਲੜੀਓ, ਪ੍ਰਭ ਕੈ ਚਰਨ ਲਗੈ। ਮਨ ਪ੍ਰੇ ਪ੍ਰੇਮ ਕਣਾ, ਹਰ ਕੀ ਭਗਤ ਮੰਗੈ। ਹਰ ਭਗਤ ਪਾਈਐ ਬ੍ਰਹਮ ਧਿਆਈਐ, ਜਾਇ ਮਿਲੀਐ ਹਰ ਜਨਉ। ਮਨ ਮੋਹ ਮਿਕਾਰ ਤਜੀਐ, ਅਰਪ ਤਨ ਧਨ ਇਹੋ ਮਨਾਉ। ਵਡ ਪੁਰਖ ਪੂਰਨ ਗੁਣ ਸੰਪੂਰਨ, ਪਰਮ ਭੀਤ ਹਰ ਹਰ ਮਿਲ ਪਗੈ। ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਨਿਤ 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 ਜਪੈ। ਹਰ ਨਾਮ ਸੁਹਾਗਣੇ ਸਭ ਰੰਗ ਮਾਣੇ, ਰਾਂਡ ਨ ਬੈਸਈ ਪ੍ਰਭੁ ਪੁਰਖ ਚਿਰਾਣੇ। ਨੈ ਦੂਖ ਪਾਵੈ ਪ੍ਰਭ ਧਿਆਵੈ, ਤਨ ਤੇ ਬੜ ਭਾਗੀਆਂ। ਸੁਖ ਸਹਿਜ ਸੋਵੈ ਕਿਲਵਿਖ ਹੋਵੈ, ਨਾਮ ਰਸ ਰੰਗ ਜਾਗੀਅਮ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰਭ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ, ਹਰ ਮਿਲੇ ਪੁਰਖ ਚਿਰਾਣੇ। ਤੇਤ ਗ੍ਰਹਿ ਸੋਰੜੇ ਕੋੜ ਆਨੰਦੋ, ਮਨ ਤਨ ਰਵ ਰਹਾ ਪ੍ਰਭ ਪਰਮਾਨੰਦੋ। ਹਰ ਕੰਤ ਅਨੰਤ ਦਿਆਲ ਸ਼੍ਰੀ ਧਰ, ਗੋਬਿੰਦ ਪਤਿ ਉਧਾਰਣੋ। ਪ੍ਰਭ ਕਿਰਪਾ ਧਾਰੀ ਹਰ ਮੁਰਾਰੀ, ਪੈ ਸੰਸਾਰ ਤਰਣੋ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦੋ। ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੀਲ ਕਰੰਦੋ। ਬਿਹਾਗੜਾ ਮਹਿਲਾ ਪੰਜਵਾਂ। ਹਰ ਚਰਣ ਸਰੋਵਰ ਤੈ ਕਰੋ ਨਿਵਾਸ ਮਨਾਉ, ਕਰ ਮਜਨ ਹਰ ਸਰੇ ਸਭ ਕਿਲਬਿਖ ਨਾਸ ਮਨੋ। ਕਰ ਸਦਾ ਮਜਨ ਗੋਬਿੰਦ ਸਜਨ, ਦੁਖ ਅੰਧੇਰਾ ਨਾਸੇ।
ਜਨਮ ਮਰਨ ਨਾ ਹੋਏ ਤਿਸ ਕੋ, ਕਟੈ ਜਮ ਕੇ ਫਾਸੇ। ਮਿਲ ਸਾਧ ਸੰਗੇ ਨਾਮ ਰੰਗੇ, ਤਹਾਂ ਪੂਰਨਾਸੋ। ਬਿਨਵੰਤ ਨਾਨਕ ਧਾਰ ਕਿਰਪਾ, ਹਰ ਚਰਨ ਕਮਲ ਨਿਵਾਸੋ। ਤੈ ਆਨੰਦ ਵਿਨੋਦ ਮਹਾ ਅਨਹਦ, ਸਦਾ ਅਨਹਦ ਚੁਣਕਾਰੋ ਰਉ। ਮਿਲ ਗਾਵੇ ਸੰਤ ਜਨਾ, ਪ੍ਰਭ ਕਾ ਜੈਕਾਰੋ ਰਉ। ਮਿਲ ਸੰਤ ਗਾਵੇ ਖਸਮ ਭਾਵੈ, ਹਰ ਪ੍ਰੇਮ ਰਸ ਰੰਗ ਭਿੰਨੀਆ। ਹਰ ਲਾਭ ਪਾਇਆ ਆਪ ਮਿਟਾਇਆ, ਮਿਲੇ ਸ੍ਰੀ ਵਿਸ਼ੁਨਿਆ। ਗੈ ਭੁਜਾ ਲੀਨੇ ਦਇਆ ਕੀਨੇ, ਪ੍ਰਭ ਏਕ ਅਗੰਮ ਪਾਰੋ। ਬਿਨਵੰਤ ਨਾਨਕ ਸਦਾ ਨਿਰਮਲ, ਸੱਚ ਸ਼ਬਦ ਰੁਣ ਚੁਣਕਾਰੋ। ਸੁਣ ਬੜ ਭਾਗੀਆ ਹਰ ਅੰਮ੍ਰਿਤ ਬਾਣੀ ਰਾਉ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਉ। ਅਕਥ ਕਹਾਣੀ ਤਿਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨ ਮੂਆ, ਕਲ ਕਲੇਸਾ ਦੁਖ ਹਰੇ। ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਫਾਣੀ। ਬਿਨਵੰਤ ਨਾਨਕ ਸਦਾ ਗਾਈਐ, ਪਵਿੱਤਰ ਅੰਮ੍ਰਿਤ ਬਾਣੀ। ਮਨ ਤਨ ਗਲਤ ਭਏ ਕਿਛ ਕਹਿ ਨ ਜਾਈ ਰੋ। ਜਿਸ ਤੇ ਉਪਜਿਅੜਾ ਤਿਨ ਲਿਆ ਸਮਾਈ ਰੋ। ਮਿਲ ਬ੍ਰਹਮ ਜੋਤੀ ਓਤ ਪੋਤੀ, ਉਦਕ ਉਦਕ ਸਮਾਇਆ। ਜਲ ਥਲ ਮਹੀਅਲ ਏਕ ਰਵਿਆ, ਨਹਿ ਦੂਜਾ ਦ੍ਰਿਸ਼ਟਾਇਆ। ਬਣ ਤ੍ਰਿਣ ਤ੍ਰਿਭਵਨ ਪੂਰ ਪੂਰਨ, ਕੀਮਤ ਕਹਿ ਨ ਜਾਈ। ਬਿਨਵੰਤ ਨਾਨਕ ਆਪ ਜਾਣੈ, ਜਿਨੇ ਬਣਤ ਬਣਾਈ। ਬਿਹਾਗੜਾ ਮਹਿਲਾ ਪੰਜਵਾਂ। ਖੋਜਤ ਸੰਤ ਫਿਰੈ ਪ੍ਰਭ ਪ੍ਰਾਣ ਆਧਾਰੇ ਰਉ। ਤਾਣ ਤਨ ਖੀਨ ਪਿਆ, ਬਿਨ ਮਿਲਤ ਪਿਆਰੇ ਰਾਮ। ਪ੍ਰਭੂ ਮਿਲੋ ਪਿਆਰੇ ਮਾਇਆ ਧਾਰੇ, ਕਰਦਿਆਂ ਲੜ ਲਾਇ ਲੀਜੀਐ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੇ ਜੀਜੀਐ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗੰਮ ਅਪਾਰੇ। ਬਿਨਵੰਤ ਨਾਨਕ ਧਾਰ ਕਿਰਪਾ, ਮਿਲੋ ਪ੍ਰਾਣ ਪਿਆਰੇ। ਜਪ ਤਪ ਵਰਤ ਕੀਨੇ, ਪੇਖਨ ਕੋ ਚਰਨ ਰਾਮ। ਤਪਤ ਨ ਕਤੈ ਬੁਝੈ, ਬਿਨ ਸੁਆਮੀ ਸ਼ਰਨ ਰਾਮ। ਪ੍ਰਭ ਸ਼ਰਨ ਤੇਰੀ ਕਟ ਬੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਅਨਾਥ ਨਿਰਗੁਣ ਕਛੂ ਨ ਜਾਣਾ, ਮੇਰਾ ਗੁਣ ਅਵਗੁਣ ਨਾ ਵਿਚਾਰੀਐ। ਦੀਨ ਦਿਆਲ ਗੋਪਾਲ ਪ੍ਰੀਤਮ, ਸਮਰੱਥ ਕਾਰਨ ਕਰਣਾਉ। ਨਾਨਕ ਚਤਰਿਕ ਹਰ ਬੂੰਦ ਮੰਗੈ, ਜਪ ਜੀਵਾਂ ਹਰ ਹਰ ਚਰਣਮ।
ਆਮਿ ਸਰੋਵਰੋ ਪੀਓ ਹਰ ਹਰ ਨਾਮ ਰਾਮ। ਸੰਤੈ ਸੰਗ ਮਿਲੈ ਜਪ ਪੂਰਨ ਕਾਮਾ ਰਾਮ। ਸਭ ਕਾਮ ਪੂਰਨ ਦੁਖ ਵਿਦੀਰਨ ਹਰ ਨਿਮਖ ਮਨੋ ਨ ਬਿਸਰੈ। ਆਨੰਦ ਅਨੰਦਨ ਸਦਾ ਸਾਚਾ ਸਰਬ ਗੁਣ ਜਗਦੀਸ਼ਰੈ। ਅਗਣਤ ਊਚ ਭਾਰ ਠਾਕੁਰ ਅਗੰਮ ਜਾ ਕੋ ਧਾਮਾ। ਬਿਨਵੰਤ ਨਾਨਕ ਮੇਰੀ ਈਛ ਪੂਰਨ ਮਿਲੇ ਸ਼੍ਰੀ ਰੰਗ ਰਾਮਾ। ਕਈ ਕੋਟਿਕ ਜਗ ਫਲਾ ਸੁਣ ਗਾਵਨ ਹਾਰੇ ਰਉ। ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ ਰਾਮ। ਹਰ ਨਾਮ ਜਪਤ ਸੋ ਹੰਤ ਪ੍ਰਾਣੀ ਤਾ ਕੀ ਮਹਿਮਾ ਕੀਤਕ ਨਾਮ। ਹਰ ਬਿਸਰ ਨਾਹੀ ਪ੍ਰਾਨ ਪਿਆਰੇ ਚਿਤ ਬੰਤ ਦਰਸ਼ਨ ਸਦਮਨਾਮ। ਸੁਭ ਦਿਵਸਾਈ ਗੈ ਕੰਠ ਲਾਏ ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ ਪ੍ਰਭ ਮਿਲੇ ਹੱਥ ਪਿਆਰੇ। ਬਿਹਾਗੜਾ ਮਹਿਲਾ ਪੰਜਵਾਂ ਛੰਤ। ਆਨ ਕਾਇ ਰਾਤੜਿਆ ਵਾਟ ਦੁਹੇਲੀ ਰਾਮ। ਪਾਪ ਕਮਾਵਦਿਆਂ ਤੇਰਾ ਕੋਇ ਨ ਬੇਲੀ ਰਾਮ। ਕੋਇ ਨ ਬੇਲੀ ਹੋਏ ਤੇਰਾ ਸਦਾ ਪਛੁਤਾਵਹਿ। ਗੁਣ ਗੋਪਾਲ ਨ ਜਪੈ ਰਸਨਾ ਫਿਰ ਕਦੋਂ ਸੇ ਦੇਹ ਆਵਹਿ। ਤਰਬਰ ਬਿਛੁੰਨੇ ਨਹਿ ਪਾਤ ਜੁੜਤੇ ਜਮ ਗੁਣ ਕੇਲੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ। ਤੂੰ ਬਲਵੰਚ ਲੂਕ ਕਰੈ ਸਭ ਜਾਣੈ ਜਾਣੀ ਰਾਮ। ਲੇਖਾ ਧਰਮ ਪਿਓ ਤਿਲ ਪੀੜੇ ਕਾਣੀ ਰਾਮ। ਕਿਰਤ ਕਮਾਣੇ ਦੁਖ ਸੋ ਪ੍ਰਾਣੀ ਅਨਿਕ ਜੋਨ ਭਰਮਾਇਆ। ਮਹਾ ਮੋਨੀ ਸੰਗ ਰਤ ਜਨਮ ਰਤਨ ਜਨਮ ਗਵਾਇਆ। ਏਕ ਸੋ ਹਰ ਕੇ ਨਾਮ ਬਾਝੋਂ ਆਨ ਕਾਜ ਸਿਆਣੀ। ਬਿਨਵੰਤ ਨਾਨਕ ਲੇਖ ਲੇਖਿਆ ਭਰਮ ਭੂਲੀ ਲੁਕਾਣੀ। ਬੀਚ ਨ ਕੋਇ ਕਰੇ ਅਕਿਰਤ ਗਣ ਵਿਛੜ ਪਿਓ। ਆਏ ਖਰੇ ਕਠਿਨ ਜਮ ਕੰਕਰ ਪਕੜ ਲਿਆ। ਪਕੜੇ ਚਲਾਇਆ ਆਪਣਾ ਕਮਾਇਆ ਮਹਾ ਮੋਨੀ ਰਾਤਿਆ। ਗੁਣ ਗੋਬਿੰਦ ਗੁਰਮੁਖ ਨ ਜਪਿਆ ਤਪਤ ਥਮ ਗਲਾਤਿਆ। ਕਾਮ ਕ੍ਰੋਧ ਹੰਕਾਰ ਮੂਠਾ ਖੋਏ ਗਿਆਨ ਪਛਤਾਪਿਆ। ਬਿਨਵੰਤ ਨਾਨਕ ਸੰਜੋਗ ਭੂਲਾ ਹਰ ਜਾਪ ਰਸਨ ਨ ਜਾਪਿਆ। ਤੁਝ ਬਿਨ ਕੋ ਨਹੀਂ ਪ੍ਰਭ ਰਾਖਣ ਹਾਰਾ ਰਾਮ। ਪਤਿ ਉਧਾਰਨ ਹਰ ਬਿਰਦ ਤੁਮਾਰਾ ਰਾਮ। ਪਤਿ ਉਧਾਰਨ ਸ਼ਨ ਸੁਆਮੀ ਕਿਰਪਾ ਨਿਧ ਦਿਆਲਾ। ਅੰਧ ਕੂਪ ਤੇ ਉਦਰ ਕਰਤੇ ਸਗਲ ਘਟ ਪ੍ਰਤਪਾਲੋ। ਸ਼ਰਨ ਤੇਰੀ ਕਟ ਮਹਾ ਬੇੜੀ ਇਕ ਨਾਮ ਦੇ ਆਧਾਰੋ। ਬਿਨਵੰਤ ਨਾਨਕ ਕਰ ਦੇ ਰਾਖੋ ਗੋਬਿੰਦ ਦੀਨ ਦਿਆਰੋ। ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਿਲਾਇਆ ਰਾਮ।
ਸਭ ਸੁਖ ਪ੍ਰਗਟਿਆ ਦੁਖ ਦੂਰ ਪਰਾਇਆ ਰਾਮ। ਸੁਖ ਸਹਿਜ ਆਨੰਦ ਵਿਨੋਦ ਸਦ ਹੀ, ਗੁਣ ਗੋਪਾਲ ਨਿਤ ਗਾਈਐ। ਭਜ ਸਾਧ ਸੰਗੇ ਮਿਲੇ ਰੰਗੇ, ਬਹੁੜ ਜੋਨ ਨ ਧਾਈਐ। ਗੈ ਕੰਠ ਲਾਏ ਸਹਿਜ ਸੁਭਾਏ, ਆਦ ਅੰਕੁਰਾਇਆ। ਬਿਨਵੰਤ ਨਾਨਕਾ ਮਿਲਿਆ, ਬਹੁੜ ਕਤੂ ਨ ਜਾਇਆ। ਬਿਹਾਗੜਾ ਮਹਿਲਾ ਪੰਜਵਾਂ ਛੰਤ। ਸੁਨੋ ਬੇਨੰਤੀਆਂ ਸੁਆਮੀ ਮੇਰੇ ਰਾਮ, ਕੋਟ ਅਪਰਾਧ ਭਰੇ ਪੀ ਤੇਰੇ ਚੇਰੇ ਰਾਮ। ਦੁਖ ਹਰਨ ਕਿਰਪਾ ਕਰਨ ਮੋਹਨ, ਕਲ ਕਲੇਸ਼ੈ ਭੰਜਨੋ। ਸਰਨ ਤੇਰੀ ਰਖ ਲੇਹੁ ਮੇਰੀ ਸਰਮੈ ਨਿਰੰਜਨੋ। ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰ ਹੂੰ ਤੇ ਨੇਰੇ। ਅਰਦਾਸ ਨਾਨਕ ਸੁਣ ਸੁਆਮੀ, ਰਖ ਲੇਹੁ ਕਰਕੇ ਚੇਰੇ। ਤੂੰ ਸਮਰੱਥ ਸਦਾ ਹਮ ਦੀਨ ਭਿਖਾਰੀ ਰਾਮ। ਮਾਇਆ ਮੋਹਿ ਮਗਨ ਕਟ ਲੇਹੁ ਮੁਰਾਰੀ ਰਾਮ। ਲੋਭ ਮੋਹਿ ਮਕਾਰ ਥਾਪਿਓ, ਅਨਿਕ ਦੁਖ ਕਮਾਵਨੇ। ਅਲਿਪਤ ਬੰਧਨ ਰਹਿਤ ਕਰਤਾ ਕੀ ਆਪਨ ਭਵਨੇ। ਕਰ ਅਨੁਗ੍ਰਹ ਪਤਿਤ ਪਾਵਨ, ਬਹੁ ਜੋਨ ਭ੍ਰਮ ਤੇ ਹਾਰੀ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀ ਪ੍ਰਾਣ ਧਾਰੀ। ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ ਰਾਮ। ਪਾਲੈ ਕਿਰਤ ਕਣਾਉ ਪੂਰਨ ਦ੍ਰਿਸ਼ਟ ਤੇਰੀ ਰਾਮ। ਅਗਾਧ ਬੋਧ ਅਪਾਰ ਕਰਤੇ, ਮੋਹਿ ਨੀਚ ਕਛੂ ਨਾ ਜਾਣਾ। ਤਿਆ ਰਤਨ ਤਿਆਗ ਸੰਗ੍ਰਹਿਣ ਕੌਡੀ ਪਸ਼ੂ ਨੀਚ ਅਨਾਉ। ਤਿਆਗ ਚਲਤੀ ਮਹਾ ਚੰਚਲ ਦੁਖ ਕਰ ਕਰ ਜੋਰੀ। ਨਾਨਕ ਸ਼ਰਨ ਸਮਰੱਥ ਸੁਆਮੀ ਪੈਜ ਰਾਖੋ ਮੋਰੀ। ਜਾਤੇ ਵਿਛੜਿਆ ਤਿਨ ਆਪ ਮਿਲਾਇਆ ਰਉ। ਸਾਧੂ ਸੰਗ ਮੇ ਹਰ ਗੁਣ ਗਾਇਆ ਰਉ। ਗੁਣ ਗਾਏ ਗੋਬਿੰਦ ਸਦਾ ਨੀਕੇ, ਕਲਿਆਣ ਮੈਂ ਪ੍ਰਗਟ ਭਏ। ਸੇਜਾ ਸੁਹਾਵੀ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲਏ। ਛੋੜ ਚਿੰਤ ਅਚਿੰਤ ਹੋਏ, ਬਹੁੜ ਦੁਖ ਨ ਪਾਇਆ। ਨਾਨਕ ਦਰਸ਼ਨ ਪੇਖ ਜੀਵੇ, ਗੋਬਿੰਦ ਗੁਣ ਨਿਧ ਗਾਇਆ। ਬਿਹਾਗੜਾ ਮਹਿਲਾ ਪੰਜਵਾਂ ਛੰਤ। ਬੋਲ ਸੋ ਧਰਮ ਈਅੜਿਆ, ਮੌਨ ਕਤ ਧਾਰੀ ਰਾਮ। ਤੂੰ ਨੇਤਰੀ ਦੇਖ ਚਲਿਆ, ਮਾਇਆ ਬਿਵਹਾਰੀ ਰਾਮ। ਸੰਗ ਤੇਰਾ ਕਛ ਨ ਚੱਲੈ, ਬਿਨਾ ਗੋਬਿੰਦ ਨਾਮਾ। ਦੇਸ ਵੇਸ ਵਰਨ ਰੂਪਾ ਸਗਲੂਣੇ ਕਾਮਾ। ਪੁੱਤਰ ਕਲਤਰ ਨ ਸੰਗ ਸੋਭਾ, ਹਸਤ ਕੋਰ ਬਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ, ਸਭ ਮਿਥਿਆ ਸੰਸਾਰੀ। ਰਾਜਨ ਕਿਉ ਸੋਇਆ ਤੂੰ ਨੀਂਦ ਪਰੇ, ਜਾਗਤ ਕਤ ਨਹੀਂ ਰੋ।
ਮਾਇਆ ਝੂਠਾ ਰੁਦਨ ਕੇਤੇ ਬਿਲਾਹੀ ਰਾਮ। ਮਾਇਆ ਝੂਠ ਰੁਦਨ ਕੇਤੇ ਬਿਲਾਹੀ ਰਾਮ। ਬਿਲਾਹੀ ਕੇਤੇ ਮਹਾ ਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਸਹਿ ਸਿਆਣਪੋ ਪਾਪ ਥਾਕੇ, ਜੈ ਭਵ ਤੈ ਜਾਹੀ। ਆਦਿ ਅੰਤੇ ਮਧ ਪੂਰਨ, ਸਰਬਤਰ ਕਣ ਕਣਾਹੀ। ਬਿਨਵੰਤ ਨਾਨਕ ਜਿਨ ਸਤਸੰਗ, ਸੇ ਪਤ ਤੇ ਚਿੰਗਰ ਜਾਹੀ। ਨਰਪਤ ਜਾਣ ਗਰਿਓ, ਸੇਵਕ ਸਿਆਣੇ ਰਾਮ। ਸਰ ਪਰ ਵਿਛੜਨਾ ਮੋਹਿ ਪਛਤਾਣੇ ਰਾਮ। ਹਰ ਚੰਦੌਰੀ ਦੇਖ ਭੂਲੋ, ਕਹਾਂ ਆਸਥਿਤ ਪਾਈਐ। ਬਿਨ ਨਾਮ ਹਰ ਕੇ ਆਨ ਰਚਨਾ, ਅਹਿਲਾ ਜਨਮ ਗਵਾਈਐ। ਹਉ ਹਉ ਕਰਤ ਨ ਤ੍ਰਿਸ਼ਨ ਬੂਝੈ, ਨ ਕਾਮ ਪੂਰਨ ਗਿਆਨੇ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆਂ ਪੁਛਤਾਨੇ। ਤਾਰਨ ਕੋ ਆਪਨ ਕਰ ਲੀਨਾ ਰਾਮ, ਬੁਝੰਗੈ ਕਾਟ ਲਿਓ ਸਾਧੂ ਸੰਗ ਦੀਨਾ ਰਾਮ। ਸਾਧ ਸੰਗ ਮਹਾਰਾ ਰਾਧੇ, ਸਗਲ ਕਲਮਲ ਦੁਖ ਜਲੇ। ਮਹਾ ਧਰਮ ਸੁਦਾਨ ਕਿਰਿਆ, ਸੰਗ ਤੇਰੈ ਸੇ ਚਲੇ। ਰਸਨਾ ਅਰਾਧੈ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਨਾਨਕ ਜਿਸਨੋ ਹਰ ਮਿਲਾਏ, ਸੋ ਸਰਬ ਗੁਣ ਪ੍ਰਵੀਨਾ।